ਇਹ ਰੀਲ ਬਾਈ ਆਪਣੇ ਉਹ NRI ਭਰਾਵਾਂ ਵਾਸਤੇ ਆ ਵੀ ਜਿਹੜੇ ਇੰਡੀਆ ਆ ਰਹੇ ਨੇ ਔਰ ਉਹਨਾਂ ਨੂੰ ਬਈ ਹਨਾ ਕਾਰ ਚਾਹੀਦੀ ਆ ਵੀ ਅਸੀਂ ਆਪਦੀ ਫੁੱਲ ਨਵੀਂ ਨਹੀਂ ਲੈਣੀ ਤਾਂ ਰੈਂਟ ਤੇ ਅਗਰ ਕਾਰ ਲੈਣੀ ਆ ਤੁਸੀਂ ਬਹੁਤ ਘੱਟ ਰੇਟ ਦੇ ਵਿੱਚ, ਜਿੱਥੇ ਮਾਰਕੀਟ ਮੰਗਦੇ ਆ 4-4 ਹਜ਼ਾਰ ਰੁਪਿਆ, ਅਸੀਂ ਉਹਨਾਂ ਤੋਂ 1000 ਰੁਪਿਆ 1500 ਰੁਪਿਆ ਘੱਟ ਦੇ ਵਿੱਚ ਦਵਾਂਗੇ। ਜਿਹੜੀ ਮਰਜ਼ੀ ਕਾਰ ਲੈਣੀ ਹੋਵੇ ਤੁਹਾਨੂੰ, ਚਾਹੇ ਤੁਸੀਂ ਸਵਿਫਟ ਲੈਣੀ ਹੋਵੇ, ਚਾਹੇ ਤੁਹਾਨੂੰ ਲੈਣੀ ਹੋਵੇ ਬਈ ਫੋਰਚੂਨਰ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ KS ਕਾਰ ਬਾਜ਼ਾਰ ਤੇ ਕੁੱਪ ਬਈ। ਅੱਛਾ ਵੀਰੇ, ਜਿਹੜੀ ਮਰਜ਼ੀ ਕਾਰ ਲੈ ਲਈਏ ਆਪਾਂ?
ਜਿਹੜੀ ਮਰਜ਼ੀ ਕਾਰ ਲੈ ਲਓ ਵੀਰੇ।
ਹਾਂ ਹਾਂ, ਹਾਂਜੀ, ਇਹ ਵੱਡੀਆਂ।
ਤਿੰਨ ਕਾਰਾਂ ਤੁਹਾਨੂੰ ਹੁਣ ਦਿਖਾਉਨੇ ਆ, ਦੋ ਫੋਰਚੂਨਰਾਂ ਤੇ ਇੱਕ ਸਕਾਰਪੀਓ ਐਨ ਵੀਰੇ।
ਹਾਂ ਹਾਂ, ਠੀਕ ਆ। ਵੈਸੇ ਛੋਟੀ ਵੀ ਜਿਹੜੀ ਮਰਜ਼ੀ ਲੈ ਲਈਏ?
ਛੋਟੀ ਵੀਰੇ ਕੋਈ ਵੀ ਲੈ ਲਓ, ਸਵਿਫਟ ਲੈ ਲਓ, ਡਿਜ਼ਾਇਰ ਲੈ ਲਓ, ਜੋ ਜੋ ਤੁਹਾਡਾ ਮਨ ਹੋਊਗਾ ਕਾਰ ਹਾਜ਼ਰ ਦਵਾਂਗੇ ਤੁਹਾਨੂੰ ਛੋਟੀ ਵੀ।
ਹਾਂਜੀ ਹਾਂ, ਆਟੋ ਮੈਨੂਅਲ ਜਿਹੜੀ ਮਰਜ਼ੀ।
ਆਟੋ ਮੈਨੂਅਲ ਜਿਹੜਾ ਕਸਟਮਰ ਦਾ ਜੀ ਕਰੂ।
ਅੱਛਾ ਇਹ?
ਇਹ ਹੈਗੀ ਆ ਫੋਰਚੂਨਰ ਵੀਰੇ, ਇਹ ਆਪਾਂ ਦੇ ਦਾਂਗੇ 3000 ਰੁਪਏ ਰੈਂਟ ਤੇ ਵੀਰੇ।
ਹਾਂਜੀ ਹਾਂ, 3000 ਰੁਪਏ। ਇਹਦੇ ਲਾਏ ਚੈੱਕ ਕਰ ਲਓ।
ਅਲਾਏ ਟਾਇਰ ਐਕਸਟਰਾ ਲੱਗੇ ਆ, ਟੋਲ ਟੈਕਸ ਆਪਾਂ ਫ੍ਰੀ ਦਵਾਂਗੇ ਨਾਲ ਵੀਰੇ, ਫ੍ਰੀ ਦਵਾਂਗੇ।
ਹਾਂਜੀ ਹਾਂ, ਟੋਲ ਟੈਕਸ ਸਾਰੇ ਫ੍ਰੀ ਹੋਣਗੇ।
ਹਾਂਜੀ, ਨੰਬਰ ਬਹੁਤ ਸੋਹਣਾ ਕਾਰ ਦਾ ਵੀਰੇ, ਨਜ਼ਾਰੇ ਵਾਲਾ ਨੰਬਰ ਆ ਪੂਰਾ।
ਅੱਛਾ, ਨੰਬਰ ਵੀ ਇਹਦਾ ਘੈਂਟ ਆ, ਨੰਬਰ ਬੜਾ ਘੈਂਟ ਇਹਦਾ ਕਾਰ ਦਾ, ਤੇ ਜੋੜਿਆਂ ਵਾਲਾ ਨੰਬਰ ਆ ਬਈ। ਤੇ ਅਗਲੀ ਆ ਗਈ ਆਪਣੇ ਲਵੇ ਉਹ ਇਹ।
ਇਹ ਆ ਗਈ ਵੀਰੇ ਸਕਾਰਪੀਓ, 2025 ਮਾਡਲ ਆ, ਸਿਰਫ 10 ਦਿਨ ਹੋਇਆ ਕਾਰ ਲਿਆਂਦੀ ਨੂੰ।
ਹਾਂਜੀ ਹਾਂ, ਅੱਛਾ,
ਅਲਾਏ ਟਾਇਰ ਐਕਸਟਰਾ ਲੱਗੇ ਹੋਏ ਨੇ, ਅੰਦਰੋਂ ਕਾਰ ਚੈੱਕ ਕਰਵਾਓ, ਹਜੇ ਤੱਕ ਸੀਟ ਕਵਰ ਵੀ ਨਹੀਂ ਲਏ ਕਾਰ ਦੇ।
ਹਾਂਜੀ ਹਾਂ, ਲਿਫਾਫੇ ਉਹ ਰਹਿਣ ਦੇ, ਨਵੀਂ ਐ।
ਬਿਲਕੁਲ ਨਵੀਂ ਦਾ ਮਤਲਬ ਨਵੀਂ ਵੀਰੇ, ਆਟੋਮੈਟਿਕ।
ਹਾਂ, ਆਟੋਮੈਟਿਕ।
ਇਹ ਸਾਰੇ ਆਪਣੇ ਵੀਰ ਭਰਾ, NRI ਵੀਰ ਭਰਾ ਵਾਲੀ ਕਾਰ ਹੈ।
ਹਾਂ ਹਾਂਜੀ ਹਾਂ। ਅੱਛਾ, ਮਿਨੀਮਮ ਕਿੰਨੇ ਟਾਈਮ ਵਾਸਤੇ ਦੇਵਾਂਗੇ?
ਇਹ ਘੱਟੋ ਘੱਟ ਵੀਰੇ ਮਹੀਨੇ ਲਈ, ਮਹੀਨੇ ਤੋਂ ਉੱਪਰ ਜਿੰਨਾ ਮਰਜ਼ੀ ਟਾਈਮ ਲੈ ਲਓ ਵੀਰੇ।
ਮਹੀਨੇ ਵਾਸਤੇ। ਚਾਹੇ ਲਓ ਬਈ, ਚਾਹੇ ਉਮਰ ਭਰ ਲਈ ਰੱਖ ਲਓ, ਉਹ ਤੁਹਾਡੀ ਇੱਛਾ।
ਤੇ ਰੈਂਟ ਵੀ ਬਹੁਤ ਛੋਟਾ ਦੇ ਦੇਣਾ ਵੀਰੇ, 26 ਲੱਖ ਰੁਪਏ ਵਾਲੀ ਕਾਰ ਆ ਵੀਰੇ, ਮੰਨ ਕੇ ਚੱਲੋ ਸਿਰਫ 3500 ਰੁਪਏ ਤੇ ਦੇ ਦਿਆਂਗੇ ਆਪਾਂ।
ਹਾਂਜੀ, 3500 ਰੁਪਏ ਦਿਹਾੜੀ।
ਘੱਟੋ ਘੱਟ ਇੱਕ ਮਹੀਨੇ ਲਈ ਦੇਣੀ ਆ, ਇੱਕ ਮਹੀਨੇ ਤੋਂ ਘੱਟ ਨਹੀਂ ਵੀਰੇ।
ਠੀਕ ਆ, ਡੈਸ਼ ਕੈਮ ਵਗੈਰਾ ਸਾਰਾ ਕੁਝ ਲੱਗਿਆ ਹੈ ਬਈ, ਹਨਾ?
ਸਾਰਾ ਕੁਝ ਵੀਰੇ, ਫੁੱਲ ਇੰਸ਼ੋਰੈਂਸ, ਸਾਰੇ ਟੂਲ ਟੈਕਸ ਫ੍ਰੀ ਮਿਲਣਗੇ ਨਾਲ।
ਤੇ ਇਹ ਲੈ ਜਾ ਸਕਦੇ ਤੁਸੀਂ। ਅੱਛਾ, ਤੇ ਆਹ ਇਹ?
ਇਹ ਫੋਰਚੂਨਰ, ਇਹ ਵੀ ਵੀਰੇ ਆਟੋਮੈਟਿਕ ਆ, ਇਹ ਵੀ ਆਪਾਂ ਤੁਹਾਨੂੰ 3000 ਰੁਪਏ ਰੈਂਟ ਤੇ ਦੇ ਦਿਆਂਗੇ ਜੀ।
ਹਾਂਜੀ ਹਾਂ, ਠੀਕ ਹੈ ਜੀ ਬਾਈ। ਤੇ ਬਾਈ ਇਹ ਸੀਗੇ, ਇਹ ਕਾਰਾਂ ਨੇ, ਛੋਟੀ ਵੱਡੀ ਜਿਹੜੀ ਮਰਜ਼ੀ ਲੈਣੀ ਆ ਤੁਸੀਂ, ਕੋਈ ਵੀ ਕਾਰ ਬਾਈ ਉਹਨਾਂ ਤੋਂ ਲੈ ਸਕਦੇ ਹੋ।
ਹਾਂਜੀ, ਬਾਕੀ ਇਸ ਤੋਂ ਬਾਅਦ ਬਰੀਜਾ ਲੈਣੀ ਆ, ਕਰੇਟਾ ਲੈਣੀ ਆ, ਸਵਿਫਟ ਲੈਣੀ ਆ, ਡਿਜ਼ਾਇਰ ਲੈਣੀ ਆ, ਕੋਈ ਵੀ ਮੇਰੇ ਮਿੱਤਰ ਸੱਜਣ ਨੇ ਰੈਂਟ ਤੇ ਕਾਰ ਲੈਣੀ ਆ, ਆਪਾਂ ਹਾਜ਼ਰ ਕਰਕੇ ਦੇਵਾਂਗੇ ਮਹੀਨੇ ਤੋਂ 2 ਮਹੀਨੇ ਲਈ।
ਹਾਂਜੀ ਹਾਂ ਹਾਂ ਹਾਂ,
ਕਿਸੇ ਨੇ ਵੀ ਲੈਣੀ ਆ, ਕੰਟੈਕਟ ਕਰ ਸਕਦੇ ਹੋ।
ਨੰਬਰ ਪਾਦਾ ਸਕਰੀਨ ਤੇ। ਸਤਿ ਸ਼੍ਰੀ ਅਕਾਲ ਜੀ ਬਾਈ।